ਡੈਨੀਅਲ ਮਸੀ ਟਰਾਂਸਪੋਰਟ ਠੇਕੇਦਾਰ ਔਰ ਪਰਮੇਸ਼ਰ ਦਾ ਧੰਨਵਾਦ ਕਰਦਾ ਸ਼ੁਕਰ ਕਰਦਾ ਔਰ ਪੂਰੇ ਭਾਈਚਾਰੇ ਦਾ ਧੰਨਵਾਦ ਸ਼ੁਰ ਕਰਦਾ ਕਿ ਪਰਮੇਸ਼ਰ ਨੇ ਮੈਨੂੰ ਵੈਲਫੇਅਰ ਬੋਰਡ ਦਾ ਚੇਅਰਮੈਨ ਆਮ ਆਦਮੀ ਪਾਰਟੀ ਵੱਲੋਂ ਨੁਜ਼ੀ ਕੀਤਾ ਗਿਆ ਬਹੁਤ ਬੜੀ ਧੂਮ ਧਾਮ ਨਾਲ ਮਨਾਇਆ ਜਾਏਗਾ ਕੋਰੀਆਂ ਭਾਵਨਾ ਨਾਲ ਮਨਾਇਆ ਜਾਏਗਾ ਐਡਾ ਪਵਿੱਤਰ ਦਿਹਾੜਾ ਜਿਹੜਾ ਪੂਰੇ ਵਰਲਡ 'ਚ ਮਨਾਇਆ ਜਾਂਦਾ ਐਕਦਾ ਪੰਜਾਬ 'ਚ ਵੀ ਪੂਰੇ ਧੂਮ ਧਾਮ ਨਾਲ ਮਨਾਇਆ ਜਾਏਗਾ ਆਮ ਆਦਮੀ ਪਾਰਟੀ ਦੇ ਨਾਲ ਪੂਰੇ ਭਾਈਚਾਰੇ ਨਾਲ ਕੇ ਪਰਮੇਸ਼ਰ ਨੂੰ ਯਾਦ ਰੱਖਦੇ ਹੋਏ ਬੜੀਆਂ ਬੜੀਆਂ ਵੱਡੀਆਂ ਆਪਾਂ ਮੀਟਿੰਗਾਂ ਕਰਦੇ ਆਂ ਬੜੇ ਬੜੇ ਵੱਡੇ ਪ੍ਰੋਗਰਾਮ ਕਰਦੇ ਆਂ ਸਾਨੂੰ ਭਾਈਚਾਰੇ ਨੂੰ ਇੱਕ ਮੋਠੋਂ ਦੀ ਬੋਲ ਹੋ ਰਿਆ ਜੇ ਇੱਕ ਮੋਠ ਹੋਵਾਂਗੇ ਇਕਜੁੱਟ ਹੋਵਾਂਗੇ ਤੇ ਇੱਚੇ ਕਾਮਯਾਬੀ ਵੀ ਮਿਲੇਗੀ ਜਿਸ ਤਰ੍ਹਾਂ ਤੁਸੀਂ ਕਿਹਾ ਪਿਛਲੇ ਦਿਨਾਂ 'ਚ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਆ ਕ੍ਰਿਸਮਸ ਨਹੀਂ ਮਨਾਇਆ ਗਿਆ ਇਹ ਹਾਨੀਆਂ ਗਲਤੀਆਂ ਨੇ ਇੱਕ ਮੋਠ ਨਾ ਹੋਣਾ ਆਪੋ ਆਪਣੀਆਂ ਜਗ੍ਹਾ ਦੇ ਖਿੱਚਾਂ ਧੋਣੀ ਕਰਨੀਆਂ ਕਿ ਇੱਥੇ ਮਨਾਇਆ ਜਾਏ ਉੱਥੇ ਮਨਾਇਆ ਜਾਏ ਇਕ ਤਾਂ ਪੂਰੀ ਸਾਂਝੀ ਨਾਲ ਭਾਈਚਾਰੇ ਨਾਲ ਸਲਾਮ ਮਸ਼ਵਰਾ ਕਰਕੇ ਤੇ ਮਨਾਇਆ ਜਾਵੇਗਾ ਜਿਵੇਂ ਬਦਲ ਤੁਸੀਂ ਜਿਹਾ ਫੜਿਆ ਅੱਜ ਪਤਾ ਲੱਗਾ ਤੇ ਕਈ ਸਾਲਾਂ ਬਾਅਦ ਇਹੋ ਜਿਹੀਆਂ ਜੀਹਾਂ ਆndੀਆਂ ਨੇ ਤੇ ਹਮੇਸ਼ਾ ਜਿਹੜੀ ਜਿਹੜੀ ਮਦਦ ਆ ਸਰਕਾਰਾਂ ਕਰਦੀਆਂ ਆਈਆਂ ਨੇ ਸਰਕਾਰ ਨੂੰ ਵੀ ਵਿਸ਼ਵਾਸ ਹੋਣਾ ਮੈਂ ਪਾਲੀ ਦੀ ਸਰਕਾਰ ਜਿਹੜੀ ਇਹ ਮਰਦ ਕਰੇਗੀ ਹਰ ਖਾਸ ਸੰਦੇਸ਼ ਇਹੋ ਜਿਹਾ ਭਾਈਚਾਰੇ ਨੂੰ ਪਹਿਲੇ ਮੈਂ ਬੋਲ ਚੁੱਕਾ ਹੁਣ ਬੋਲ ਚੁੱਕਾ ਅੱਜ ਜੇ ਮੈਂ ਚੇਅਰਮੈਨ ਜੀ ਦੇ ਪਹੁੰਚਾਂ ਇਹ ਮੁਸੀਬਾ ਹੀ ਚਲਦੀ ਜੇ ਨੇ ਜਿੰਨਾ ਗਰਾਫਾ ਦਾ ਮੁਸੀਬਾ ਚਰਦਾ ਵਧੀਆ ਨਾ ਇਹਦਾ ਰਿਜ਼ਲਟ 2027 'ਚ ਮਿਲੇਗਾ ਵਧੀਆ ਭਾਈਚਾਰਾ ਦਵੇਗਾ ਹਲਕਾ ਕਾਦੀਆਂ ਨੂੰ ਲੱਗਦੇ ਪਿੰਡ ਫਤਿਹਨਗਲ ਦੇ ਵਿੱਚ ਅੱਜ ਬੜੇ ਵਿਸ਼ੇਸ਼ ਤੌਰ ਤੇ ਮੇਰੇ ਵੱਡੇ ਭਰਾ ਜੋ ਸਾਡੀ ਪੰਜਾਬ ਸਰਕਾਰ ਦੇ ਪੰਜਾਬ ਦੇ ਚੇਅਰਮੈਨ ਨਵ ਨਿਯੁਕਤ ਲਗਾਏ ਗਏ ਨੇ ਮੁਸੀਬਾਈ ਬੋਰਡ ਦੇ ਮੈਂ ਇਹਦੇ ਨਾਲ ਇਹ ਕਹਿਣਾ ਚਾਹਨਾ ਵਾ ਕਿ ਇੱਕ ਦੇ ਸਾਡੇ ਮੁਸੀਬਾਈ ਚਾਰੇ ਦੇ ਵਿੱਚ ਇੱਕ ਬੜੀ ਖੁਸ਼ੀ ਦੀ ਲਹਿਰ ਵਾ ਕੀ ਸਾਡੇ ਵੱਡੇ ਭਰਾ ਡੈਨਲ ਪੱਟੀ ਜੀ ਨੂੰ ਜੋ ਇਹਨਾਂ ਦਾ ਨਾਮ ਟਰਾਂਸਪੋਰਟ ਅੰਮ੍ਰਿਤਸਰ ਤੋਂ ਬੜਾ ਵਧੀਆ ਇੱਕ ਵੱਜਦਾ ਵਾ ਜੀ ਬੜੇ ਮਸ਼ਹੂਰ ਨੇ ਸਾਡੇ ਭਰਾ ਤੇ ਇਹਨਾਂ ਨੂੰ ਚੇਅਰਮੈਨ ਲਾਇਆ ਵਾ ਤੇ ਸਾਡੇ ਮਸੀਹ ਭਾਈ ਚਾਰੇ ਜਗੇ ਬੜੀ ਵੱਡੀ ਖੁਸ਼ੀ ਦੀ ਲਹਿਰ ਵਾ ਜੀ ਅੱਜ ਵਿਸ਼ੇਸ਼ ਤੌਰ ਤੇ ਆਪਣਾ ਕੀਮਤੀ ਸਮਾਂ ਕੱਢ ਕੇ ਤੇ ਮੇਰੇ ਘਰ ਆਏ ਨੇ ਤੇ ਮੈਂ ਦੇਲਦਿਆਂਗੇ ਰਾਈਆਂ ਤੋਂ ਚੇਅਰਮੈਨ ਸਾਹਿਬ ਦਾ ਇਹਨਾਂ ਦੀ ਪੂਰੀ ਟੀਮ ਦਾ ਇਹਨਾਂ ਦੇ ਨਾਲ ਸਾਡੇ ਡਿਵੈਲਪਮੈਂਟ ਬੋਰਡ ਪੰਜਾਬ ਦੇ ਮੈਂਬਰ ਗੀਤਾ ਗਿਲਜੀ ਅ ਬਬੀਤਾ ਖੋਸਲਾ ਜੀ ਆਏ ਨੇ ਮੈਂ ਸਾਰਿਆਂ ਦਾ ਦਿਲ ਤੋਂ ਧੰਨਵਾਦ ਕਰਦਾ ਕਿ ਆਪਣੇ ਵੇਖੋ ਜੀ ਆਹ ਦਿਨਾਂ ਦੇ ਵਿੱਚ ਸ਼ਡਿਊਲ ਬੜੇ ਬਿਜ਼ੀ ਆ ਪਰ ਫਿਰ ਵੀ ਇੱਥੇ ਆਏ ਆ ਅੱਜ ਇਹਨਾਂ ਦਾ ਜੋ ਸਾਡਾ ਫਰਜ਼ ਬੰਦਾ ਵਾ ਇਹਨਾਂ ਵੈਲਕਮ ਕੀਤਾ ਚੇਅਰਮੈਨ ਸਾਹਿਬ ਦਾ ਨਾਲ ਉਹਨਾਂ ਦੇ ਨਾਲ ਮੈਂਬਰਾਂ ਦਾ ਬਿਲਕੁਲ ਜੀ ਸਾਡੀ ਬੜੇ ਇਸ ਜਿਹੜੀ ਦੀ ਗੱਲ ਕੀਤੀ ਹੈ ਰਿਪੋਰਟਰ ਸਾਹਿਬ ਜਿਹੜਾ ਜਲਾ ਗੁਰਦਾਸਪੁਰ ਤੁਸੀਂ ਗੱਲ ਕਰ ਰਹੇ ਵੀ ਡਾਊਨ ਗਿਆ ਸੀ ਪਰ ਇਸ ਵਾਰ ਜਿਹੜਾ ਵਾ ਚੇਅਰਮੈਨ ਸਾਹਿਬ ਨਾਲ ਇਹੀ ਡਿਸਕਸ ਹੋ ਰਹੀ ਆ ਮੈਂਬਰਾਂ ਦੇ ਨਾਲ ਗੀਤਾ ਗਿਲ ਜੀ ਨਾਲ ਬਵੀਤਾ ਖੋਸਲਾ ਜੀ ਨਾਲ ਇਹਨਾਂ ਨਾਲ ਡਿਸਕਸ ਹੋਈ ਆ ਕਿ ਜਿਹੜਾ ਜ਼ਿਲ੍ਹਾ ਗੁਰਦਾਸਪੁਰ ਡਾਊਨ ਗਿਆ ਇਸ ਵਾਰ ਜਿਹੜਾ ਵਾ ਉਹ ਅੱਪ ਜਾਏਗਾ ਤੇ ਜ਼ਿਲ੍ਹਾ ਗੁਰਦਾਸਪੁਰ ਦੀਆਂ ਜਿੰਨੀਆਂ ਵੀ ਹਲਕੇ ਨੇ ਉਹ ਹਰ ਇੱਕ ਹਲਕੇ ਦੇ ਵਿੱਚੋਂ ਇੱਕ ਇੱਕ ਐਮਐਲ ਜਿਤਾ ਕੇ ਤੇ ਆਪਾਂ ਜਿਹੜਾ ਸੀਐਮ ਭਗਵੰਤ ਮਾਨ ਸਾਹਿਬ ਤੇ ਅਰਵਿੰਦ ਕੇਜਰੀਵਾਲ ਜੀ ਦੀ ਝੋਲੀ ਚ ਪਾਵਾਂਗੇ